ਦੋਸਤੋ, ਆਦਾਬ, ਪ੍ਰਣਾਮ। ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਅੱਜ ਦੀ ਵੀਡੀਓ ਨੂੰ ਤੁਸੀਂ ਜਰੂਰ ਸ਼ੇਅਰ ਕਰ ਦਿਓ, ਤਾਂ ਕਿ ਸਾਡਾ ਜਿਹੜਾ ਮੈਸੇਜ ਆ, ਸਾਡੀਆਂ ਮਾਵਾਂ ਦਾ ਮੈਸੇਜ ਆ, ਉਹ ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਸਕੇ। ਪੈਰਿਸ ਦੀਆਂ ਗੱਲ ਕਰਦੇ ਆਂ ਓਲੰਪਿਕ ਖੇਡਾਂ ਦੀ, ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਵਿਵਾਦ ਇਹਨਾਂ ਖੇਡਾਂ ਨਾਲ ਜੁੜ ਗਏ ਨੇ। ਪਰ ਜਿਹੜਾ ਠੰਡੀ ਹਵਾ ਦਾ ਬੁੱਲਾ ਆਇਆ, ਜਿਹਨੇ ਕਿਹਾ ਹੱਦਾਂ ਤੋੜ ਦਿਓ, ਸਰਹੱਦਾਂ ਤੋੜ ਦਿਓ, ਉਹ ਪੰਜਾਬ ਵੀ ਮੇਰਾ, ਇਹ ਪੰਜਾਬ ਵੀ ਮੇਰਾ। ਜੀ ਹਾਂ, ਨੀਰਜ ਚੋਪੜਾ ਦੀ ਮਾਤਾ ਦਾ ਜਿਹੜਾ ਬਿਆਨ ਆਇਆ, ਵਾਕਈ ਯਾਰ ਉਹਨੇ ਦਿਲ ਲੁੱਟ ਲਏ ਸਾਰਿਆਂ ਦੇ, ਸਾਡੇ ਕਲੇਜਾਂ ਦੇ ਵਿੱਚ ਠੰਡ ਪੈ ਗਈ। ਗੱਲ ਮੈਡਲ ਤੋਂ ਬਹੁਤ ਤਹਾਂ ਦੀ ਗੱਲ ਕਰਤੀ। ਉਹਦੀ ਮਾਂ ਜਿਹੜੀ ਉਹ ਡਾਇਮੰਡ ਮੈਡਲ ਦੀ ਹੱਕਦਾਰ ਹੋ ਗਈ। ਜਦੋਂ ਨਦੀਮ ਅਰਸ਼ਦ ਜਿੱਤਿਆ ਤਾਂ ਉਹਨੇ ਕਿਹਾ ਕਿ ਉਹ ਵੀ ਮੇਰਾ ਪੁੱਤ ਹੈ, ਜੇ ਉਹ ਜਿੱਤ ਗਿਆ ਤਾਂ ਮੈਂ ਉਹਨੂੰ ਵਧਾਈ ਦਿੰਦੀ ਹਾਂ। ਤਾਂ ਮੈਨੂੰ ਲੱਗਿਆ ਕਿ ਸਾਡੇ ਲਹਿੰਦੇ ਪੰਜਾਬ ਵਾਲੇ ਪੰਜਾਬ ਦੇ ਪਿੰਡ ਆ ਜਿਹੜਾ ਖਾਨੇਵਾਲ, ਜਿੱਥੋਂ ਉਹ ਮਿਸਤਰੀਆਂ ਦਾ ਚੋਬਰ, ਤਰਖਾਣਾਂ ਦਾ ਮੁੰਡਾ ਜਿੱਤ ਕੇ ਦੁਨੀਆ ਦਾ ਜੇਤੂ ਬਣਿਆ ਔਰ ਉਹਦਾ ਜਿਹੜਾ ਜਿੱਤ ਤੇ ਉਹਦੀ ਮਾਂ ਨੇ ਵਧਾਈ ਦਿੱਤੀ ਆ, ਤਾਂ ਮੈਨੂੰ ਲੱਗਿਆ ਕਿ ਖਾਨੇਵਾਲ ਤੋਂ ਠੰਡੀ ਹਵਾ ਦਾ ਬੁੱਲਾ ਆਇਆ ਹੈ, ਜਿਹਨੇ ਸਾਨੂੰ ਮੁਹੱਬਤ ਨਾਲ, ਮਨੁੱਖਤਾ ਦੀ ਮੁਹੱਬਤ ਨਾਲ, ਪਿਆਰਾਂ ਦੀ ਮੁਹੱਬਤ ਨਾਲ ਆਪਣੇ ਕਲਾਵੇ ਦੇ ਵਿੱਚ ਲੈ ਲਿਆ ਹੈ। ਤੇ ਦੂਜੇ ਪਾਸੇ ਨਦੀਮ ਦੀ ਮਾਤਾ ਵੀ ਘੱਟ ਨਹੀਂ ਸੀ, ਉਹਨੇ ਵੀ ਕਿਹਾ ਕਿ ਨੀਰਜ ਚੋਪੜਾ ਮੇਰਾ ਬੇਟਾ ਹੈ। ਸੋ ਇਹ ਉਹ ਚਪੇੜ ਆ ਉਹਨਾਂ ਲੀਡਰਾਂ ਦੇ ਮੂੰਹ ਤੇ, ਜਿਹੜੇ ਦੇਸ਼ ਨੂੰ ਧਰਮਾਂ ਦੇ ਵਿੱਚ, ਮਜ਼ਹਬਾਂ ਦੇ ਵਿੱਚ, ਫਿਰਕਿਆਂ ਦੇ ਵਿੱਚ, ਭਾਸ਼ਾਵਾਂ ਦੇ ਵਿੱਚ ਵੰਡ ਕੇ ਕੇਵਲ ਤੇ ਕੇਵਲ ਆਪਣੀ ਚੌਧਰ ਹੈ ਜਿਹੜੀ ਉਹ ਕਾਇਮ ਰੱਖਦੇ ਨੇ, ਸਿਰਫ ਆਪਣੀਆਂ ਕੁਰਸੀਆਂ ਵਾਸਤੇ ਦੇਸ਼ਾਂ ਦੇ, ਰਾਜਾਂ ਦੇ, ਮੁਲਕਾਂ ਦੇ ਟੋਟੇ ਕਰਦੇ ਨੇ। ਸੋ ਇਹਨਾਂ ਦੋਨਾਂ ਮਾਤਾਵਾਂ ਦਾ ਜਿਹੜਾ ਬਿਆਨ ਆਇਆ ਇਸ ਸਮੇਂ, ਉਹਦੇ ਵਿੱਚੋਂ ਇੱਕ ਖੁਸ਼ਬੂ ਆ ਰਹੀ ਆ। ਉਹ ਖੁਸ਼ਬੂ ਆਉਣ 50-100 ਸਾਲਾਂ ਦੇ ਵਿੱਚ ਬੂਟਾ ਬਣੂਗੀ, ਦੇਸ਼ ਇੱਕ ਹੋਣਗੇ, ਹੱਦਾਂ ਟੁੱਟਣਗੀਆਂ, ਸਰਹੱਦਾਂ ਟੁੱਟਣਗੀਆਂ। ਸੋ ਬਹੁਤ ਸ਼ਾਨਦਾਰ ਗੱਲ ਆ ਜਿਹੜੀ, ਬਹੁਤ ਵੱਡੇ ਜਿਹੜੇ ਇਹਦੇ ਅਰਥ ਆ ਇਸ ਗੱਲ ਦੇ ਹੋਣਗੇ। ਤੇ ਹੁਣ ਆਪਾਂ ਗੱਲ ਕਰੀਏ ਨਦੀਮ ਦੀ। ਕਹਿੰਦੇ ਉਹ ਇੱਕ, ਜਿਵੇਂ ਦੱਸਿਆ ਮੈਂ, ਮਿਹਨਤਕਸ਼ ਪਰਿਵਾਰ, ਰਾਮਗੜ੍ਹੀਆ ਪਰਿਵਾਰ ਦਾ ਮੁੰਡਾ, ਤੇ ਯਾਰ ਉਹਨੂੰ ਪਾਕਿਸਤਾਨ ਦੀ ਸਰਕਾਰ ਨੇ ਬਾਹਰ ਜਾਣ ਤੱਕ, ਇੱਥੋਂ ਤੱਕ ਕਿ ਉਹਨੂੰ ਜੈਵਲਿਨ ਖਰੀਦਣ ਲਈ ਵੀ ਕਰਾਊਡ ਫੰਡਿੰਗ, ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਜਾਂ ਟਿਕਟਾਂ ਲੈਣ ਲਈ ਉਹਨੂੰ ਮਦਦ ਲੈਣੀ ਪਈ। ਉਹਦੇ ਇਲਾਕੇ ਦੇ, ਉਹਦੇ ਪਿੰਡ ਦੇ ਲੋਕ ਉਹਨੂੰ ਬਾਹਰ ਭੇਜਦੇ ਰਹੇ, ਉਹਦੇ ਲਈ ਫੰਡਿੰਗ ਕਰਦੇ ਰਹੇ। ਪਰ ਅੱਜ ਭਾਵੇਂ ਉਹ ਜਿੱਤ ਗਿਆ ਜਦੋਂ, ਤਾਂ ਉਹਨੂੰ 10 ਕਰੋੜ ਰੁਪਈਆ ਕਹਿ ਤਾ ਪਾਕਿਸਤਾਨ ਦੀ ਸਰਕਾਰ ਨੇ, ਜਿਹੜਾ ਸਾਡੇ ਭਾਰਤੀ ਕਰੰਸੀ ਦੇ ਮੁਤਾਬਕ 5 ਕਰੋੜ ਰੁਪਈਆ ਬਣਦਾ। ਪਰ ਉਦੋਂ ਪਹਿਲਾਂ ਉਹਦੀ ਕੋਈ ਪਛਾਣ ਨਹੀਂ ਹੋਈ। ਪਿਛਲੀਆਂ ਖੇਡਾਂ ਦੇ ਵਿੱਚ ਕਹਿੰਦੇ ਟਿਕਟ ਵੀ ਉਹ ਆਪ ਲੈ ਕੇ ਗਿਆ, ਤਾਂ ਸਰਕਾਰ ਨੇ, ਪਾਕਿਸਤਾਨ ਦੀ ਸਰਕਾਰ ਨੇ ਉਹਦੀ ਧੇਲਾ ਮਦਦ ਨਹੀਂ ਕੀਤੀ। ਸੋ ਇਹ ਬਹੁਤ ਇੱਕ ਰੁਝਾਨ ਆ ਕਿ ਜਦੋਂ ਕੋਈ ਬੰਦਾ ਜਿੱਤ ਜਾਂਦਾ ਤਾਂ ਲੀਡਰ ਆਪਦੀਆਂ ਸਿਆਸੀ ਰੋਟੀਆਂ ਸੇਕਣ ਲਈ, ਆਪਣੀਆਂ ਵੋਟਾਂ ਪੱਕੀਆਂ ਕਰਨ ਲਈ ਉਹਦੇ ਦਰਾਂ ਤੇ ਚਲੇ ਜਾਂਦੇ ਨੇ, ਬਜਾਏ ਉਹਨੂੰ ਪਹਿਲਾਂ ਮਦਦ ਹੋਣੀ ਚਾਹੀਦੀ ਸੀ। ਤੁਸੀਂ ਸੋਚੋ ਯਾਰ, ਕਿੰਨੇ ਨਦੀਮ ਅਰਸ਼ਦ ਤੇ ਕਿੰਨੇ ਸਾਡੇ ਨੀਰਜ ਚੋਪੜੇ ਗਰੀਬੀ ਦੀ, ਜਿਹੜਾ ਬੇਬਸੀ ਦੀ ਡਸਟ ਹੇਠ ਦਬ ਕੇ ਰਹਿ ਜਾਂਦੇ ਨੇ। ਤਾਂ ਉਹਨੂੰ ਫੰਡਿੰਗ ਕਰਨੀ ਪਈ, ਜਿਵੇਂ ਆਪਾਂ ਪੈਸੇ ਉਹਨਾਂ ਨੂੰ, ਬੱਚੇ ਨੂੰ ਇਕੱਠੇ ਕਰਨੇ ਪਏ। ਸੋ ਅੱਜ ਜੇ ਅਸੀਂ ਉਹਦੀ ਗੱਲ ਕਰੀਏ ਤੁਹਾਡੇ ਨਾਲ, Punjabi Tabsra page ਤੇ, ਤਾਂ ਮੈਂ ਪੜ੍ਹ ਰਿਹਾ ਸੀ ਕਿ ਉਹ ਬਹੁਤ ਵਰਸੇਟਾਈਲ ਐਥਲੀਟ ਸੀ। ਸਕੂਲ ਟਾਈਮ ਤੋਂ ਬੜਾ ਟੌਪ ਦਾ ਪਲੇਅਰ ਸੀ, ਐਥਲੀਟ ਸੀ। ਉਹਨੇ ਫੁੱਟਬਾਲ ਵੀ ਖੇਡੀ ਤੇ ਉਹਨੇ ਕ੍ਰਿਕਟ ਵੀ ਖੇਡੀ, ਪਰ ਉਹਨੂੰ ਪਤਾ ਲੱਗ ਗਿਆ ਇਹ ਤਾਂ ਯਾਰ ਧਨਵਾਨਾਂ ਦੀ, ਪੈਸੇ ਵਾਲਿਆਂ ਦੀਆਂ ਖੇਡਾਂ ਨੇ। ਤਾਂ ਉਹਨੇ ਫਿਰ ਚੱਕ ਲਿਆ ਭਾਲਾ ਤੇ ਭਾਲੇ ਦੇ ਵਿੱਚ ਲਗਾਤਾਰ ਉਹਨੇ 15 ਸਾਲ, 14 ਸਾਲ ਪ੍ਰੈਕਟਿਸ ਕੀਤੀ ਤੇ ਫਿਰ ਅਜਿਹਾ ਕਾਰਨਾਮਾ ਕਰਤਾ ਜਿਹੜਾ ਪਾਕਿਸਤਾਨ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਕੋਈ 100 ਸਾਲ ਤੋਂ ਕਰ ਹੀ ਨਹੀਂ ਸਕਿਆ। ਤੇ ਉਹਨੇ ਉਹ ਯਾਦ ਦਵਾਤੀ। ਜਦੋਂ ਸਿਕੰਦਰ ਆਇਆ ਸੀ ਸਾਡੇ, ਤਾਂ ਸਿਕੰਦਰ ਨੇ ਆ ਕੇ ਜਦੋਂ ਦਰਿਆ ਦੇ ਕੰਢੇ ਬਹਿ ਗਿਆ ਸੀ, ਤਾਂ ਦੂਜੇ ਪਾਸੇ ਹਲਚਲ ਹੋਈ ਸੀ, ਤਾਂ ਉਹਨੇ ਕਿਹਾ ਕਿ ਉਹ ਯਾਰ ਉੱਧਰ ਕੀ ਹੋ ਰਿਹਾ? ਉਹ ਕਹਿੰਦੇ ਜੀ, ਉਹਦੇ ਜਿਹੜੇ ਅਹਿਲਕਾਰ ਸੀ, ਉਹ ਕਹਿੰਦੇ ਫੌਜਾਂ ਭੱਜ ਰਹੀਆਂ ਨੇ। ਕਹਿੰਦੇ ਭੱਜ ਨਹੀਂ ਰਹੀਆਂ, ਉਹ ਮੈਨੂੰ ਐਂ ਲੱਗਦਾ ਤਿਆਰੀ ਕਰ ਰਹੇ ਨੇ। ਤੇ ਜਦੋਂ ਉਹ ਪਏ ਸੀ, ਦੋ ਨੇਜੇ, ਦੋ ਭਾਲੇ ਆ ਕੇ ਉਹਦੇ ਕੈਂਪ ਤੇ ਵੱਜੇ ਤੇ ਉਹ ਭੱਜ ਕੇ ਅੱਬੜਵਾਹੇ ਉੱਠੇ। ਕਹਿੰਦੇ ਯਾਰ ਐਡੀ ਦੂਰ ਕੌਣ ਸਿੱਟ ਸਕਦਾ ਭਾਲੇ? ਤੇ ਸਾਡੇ ਨੀਰਜ ਚੋਪੜੇ ਹੋਰੀਂ, ਸਾਡੇ ਨਦੀਮ ਅਰਸ਼ਦ ਹੋਰੀਂ ਇਹ ਭਾਲੇ ਸੁੱਟ ਕੇ ਅੱਜ ਉਹਨਾਂ ਨੇ ਸਾਡਾ ਉਹ ਵਿਰਾਸਤ, ਸਾਡੀ ਉਹ DNA ਅੱਜ ਉਹਨਾਂ ਨੇ ਯਾਦ ਕਰਾਤੀ। ਸੋ ਸਲੂਟ ਆ ਉਸ ਮਾਂ ਨੂੰ, ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ ਤਰੱਕੀ ਕੀਤੀ ਆ। ਤੇ ਅਸੀਂ ਦੁਆ ਕਰਦੇ ਹਾਂ ਕਿ ਨੀਰਜ ਦੀਆਂ ਮਾਵਾਂ ਦੇ ਦੋ ਦੇ ਬਿਆਨ ਨਹੀਂ, ਇਹ ਹੱਦਾਂ ਟੁੱਟਣਗੀਆਂ, ਸਰਹੱਦਾਂ ਟੁੱਟਣਗੀਆਂ, ਲੀਡਰਾਂ ਦੇ ਮੂੰਹ ਤੇ ਚਪੇੜ ਵੱਜੂਗੀ। ਜਿਹੜਾ ਗੋਲਾ ਬਰੂਦ ਤੇ, ਜਿਹੜਾ ਸਰਹੱਦਾਂ ਤੇ ਜਿਹੜਾ ਸਾਡੇ ਖਰਚਾ ਹੋ ਰਿਹਾ, ਮਿਲਟਰੀ ਤੇ ਖਰਚਾ ਹੋ ਰਿਹਾ, ਉਹ ਪੈਸਾ ਸਾਡਾ ਸਕੂਲਾਂ ਤੇ, ਹਸਪਤਾਲਾਂ ਤੇ, ਸੜਕਾਂ ਤੇ ਲੱਗਣਾ ਚਾਹੀਦਾ। ਉਹ ਸਾਡੇ ਨੀਰਜ ਹੋਰਾਂ ਦੇ, ਜਿਹੜਾ ਸਾਡੇ ਫੋਗਾਟ ਹੋਰਾਂ ਦੀਆਂ ਖੇਡਾਂ ਤੇ, ਉਹਨਾਂ ਦੇ ਇਨਫਰਾਸਟਰਕਚਰ ਤੇ ਲੱਗਣਾ ਚਾਹੀਦਾ। ਸੋ ਸਾਰੇ ਇਸ ਗੱਲ ਨੂੰ ਜ਼ਰੂਰ ਦੱਬ ਕੇ ਸ਼ੇਅਰ ਕਰੋ ਤਾਂ ਕਿ ਇੱਕ ਮੈਸੇਜ ਹੈ ਜਿਹੜਾ ਸਾਡੇ ਦੇਸ਼ ਦੇ ਉਹਨਾਂ ਹਾਕਮਾਂ ਤੱਕ ਜਾ ਸਕੇ ਜਿਹੜੇ ਫਿਰਕੂਪਣੇ ਦੀ ਅੱਗ ਨੂੰ ਫੈਲਾ ਰਹੇ ਨੇ ਤੇ ਦੇਸ਼ਾਂ ਦੇ ਵਿੱਚ ਵੰਡੀਆਂ ਪਾ ਰਹੇ ਨੇ। ਧੰਨਵਾਦ।